Bhagwant Mann ਨੂੰ ਇੱਕ ਸੁਨੇਹਾ ਹੈ, ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ। ਮੇਰੀ ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ, ਐਕਸਾਈਜ਼ ਮੰਤਰੀ ਨੂੰ ਬੇਨਤੀ ਹਰਪਾਲ ਚੀਮੇ ਨੂੰ ਠੇਕੇ ਖੁਲਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ। ਔਰ ਮੈਂ ਹੈਰਾਨ ਹੋ ਗਿਆ, ਅੰਦਰ ਤਾਂ ਮੈਨੂੰ ਦਿੱਤਾ ਸੀ, ਛੇ ਮਹੀਨਾ ਚੀਕਾਂ ਹੀ ਮਾਰੀ ਗਿਆ, ਮਜੀਠੀਆ ਹੈ ਮਜੀਠੀਆ ਓ। ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਤਾਂ ਹੀ ਮਾਰੀ ਗਿਆ, ਕਿਤੇ ਮਜੀਠੀਆ ਹੀ ਚੇਤੇ ਆਈ ਗਿਆ। ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ। ਕਹਿੰਦਾ ਮਜੀਠੀਆ ਸਰਾਣਾ ਮੰਗਦਾ, ਪਿਓ ਦੇ ਪੁੱਤਾ ਸਰਾਣੇ ਦੋ ਸੀ, ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਂ ਲਿਖਿਆ ਸੀ, ਇੱਕ ਗਿੱਟੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ, ਤੇ ਇੱਕ ਮੌਜ ਨਾਲ ਸਿਰ ਥੱਲੇ ਦਿੱਤਾ ਸੀ ਜਿਹਦੇ ਮੈਂ ਆਪਦੀ ਘਰ ਦੀ ਦਾ ਨਾਂ ਲਿਖਿਆ ਸੀ। ਇਸ ਲਈ ਤੂੰ ਕਿਹੜੇ ਚੱਕਰ 'ਚ ਮੇਰੇ ਨਾਲ ਪਿਆ? ਕਹਿੰਦਾ ਗਾਰਲਿਕ ਬ੍ਰੈਡ ਮੰਗਦਾ ਸੀ। ਉਹ ਗੁਰੂਆ, ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਹੈ। ਜਦੋਂ ਤੂੰ ਗਾਰਲਿਕ ਬ੍ਰੈਡ ਕਹਿਤੀ, ਅੱਧੇ ਅੱਧਾ ਜੇਲ੍ਹ ਬ੍ਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀਗਾ। ਭਾਵੇਂ ਮੈਂ ਨਹੀਂ ਖਾਂਦਾ ਸੀ, ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ। ਇਸ ਲਈ ਨਾ ਇਹਨਾਂ ਨੂੰ ਕਹੋ ਕੋਈ ਕੰਮ ਕਰ ਲੋ ਪੰਜਾਬ ਦੇ ਭਲੇ ਦਾ। ਛੇ ਮਹੀਨੇ ਪੰਜਾਬ ਦੀ ਗੱਲ ਕੋਈ ਨਹੀਂ ਕੀਤੀ, ਪੰਜਾਬ ਦੀ ਕੋਈ ਗੱਲ ਨਹੀਂ ਕੀਤੀ। ਮਜੀਠੀਆ ਹੈ ਮਜੀਠੀਆ ਓ ਮਜੀਠੀਆ ਹੈ। ਮੈਂ ਕਿਹਾ ਜਿੱਦਣ ਮਜੀਠੀਆ ਆ ਗਏ ਤੇ ਤਾਂ ਧੜਕੂ ਵੱਜਣ। ਔਰ ਮੈਨੂੰ ਲੱਗਦਾ ਉਹ ਜਿਹੜੀ ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ, ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਤੁਹਾਨੂੰ ਵੜਨ ਦਿੱਤਾ ਅੰਦਰ? ਕੱਲ ਪ੍ਰੈਸ ਨੂੰ ਕੱਲ ਪ੍ਰੈਸ ਨੂੰ ਮੇਰੀ ਬੜੇ ਧਿਆਨ ਨਾਲ ਗੱਲ ਸੁਣਿਓ। ਇੱਥੇ ਇੱਕ ਅਫਸਰ, ਮਾਨ ਸਾਹਿਬ ਤੁਸੀਂ ਤਾਂ ਜਾਣਦੇ ਹੋ ਉਹਨੂੰ, ਬੜਾ ਕਲਾਕਾਰ ਹੈ ਜੀ, ਉਹਦੀ ਆਡੀਓ ਵੀ ਵਾਇਰਲ ਹੋਈ ਹੈ, ਮਤਲਬ ਨਾਂ ਲੈਣ ਦੀ ਤਾਂ ਲੋੜ ਨਹੀਂ, ਸਮਝਦੇ ਹੋ। ਉਹ ਅੰਦਰ ਸੀ। ਨਹੀਂ, ਨਾਂ ਨੂੰ ਨਹੀਂ ਲੈਣਾ, ਫਿਰ ਸਮਝਣ ਵਾਲੇ ਸਮਝਦਾ, ਤੁਸੀਂ ਸਮਝਦਾਰ ਹੈ, ਤੁਸੀਂ ਕਿਹੜਾ ਕੋਈ ਭਗਵੰਤ ਵਾਂਗੂ ਬੇਸਮਝ। ਜਿਹਦੀ ਆਡੀਓ ਵਾਇਰਲ ਹੋਈ ਸੀ, ਜਿਹੜਾ ਲੋਕਤੰਤਰ ਦਾ ਘਾਣ ਕਰਨਾ ਚਾਹੁੰਦਾ ਸੀ, ਉਹ ਅੰਦਰ ਬੈਠਿਆ ਸੀ। ਪ੍ਰੈਸ ਨੂੰ ਪੁਲਿਸ ਦੀ ਗੱਡੀ 'ਚ ਲੈ ਕੇ ਗਏ।
ਬਾਬਾ ਜੀ ਨੂੰ ਪਿਛਲੀ ਵਾਰੀ ਜਦ ਵਾਰੀ ਮੈਨੂੰ ਮਿਲਣ ਆਏ, ਬਾਬਾ ਜੀ ਦੀ ਗੱਡੀ ਡਿਉੜੀ ਤੱਕ ਆਈ। ਕੱਲ ਬਾਬਾ ਜੀ ਦੀ ਸਿਕਿਉਰਿਟੀ ਨੂੰ ਕੰਪਰੋਮਾਈਜ਼ ਕੀਤਾ। ਕੱਲ ਜੇ ਬਾਬਾ ਜੀ ਤੇ ਖੁਦਾ ਨਾ ਖਾਸਤਾ ਕੋਈ ਸ਼ਰਾਰਤ ਉਹਨਾਂ ਦੀ ਬਾਹਰ ਰੋਕਤੀ, ਗੱਡੀ ਪਿੱਛੇ ਰਕਾਈ, ਜਿਹੜਾ ਬੈਰੀਕੇਟਿੰਗ ਸੀ ਹੋਰ ਪਿੱਛੇ ਕੀਤਾ, ਬਾਬਾ ਜੀ ਨੂੰ ਐਕਸਪੋਜ਼ ਕੀਤਾ। ਜਿੱਥੇ ਕੁਝ ਪੱਤਰਕਾਰ ਤਾਂ ਜੈਨੂਅਨ ਸੀ, ਕਈਆਂ ਨੂੰ ਵੜਨ ਵੀ ਨਹੀਂ ਦਿੱਤਾ। ਤੁਹਾਨੂੰ ਸਾਰਿਆਂ ਨੂੰ ਵੜਨ ਦਿੱਤਾ ਕਿ ਅੰਦਰ? ਸਿਲੈਕਟਿਵ ਆ। ਬਲ ਸਾਹਿਬ ਦੇ ਧੰਨਵਾਦੀ ਆ ਜਿਹੜਾ ਗੱਡੀ 'ਚ ਬਿਠਾ ਕੇ ਲੈ ਕੇ ਜਾਂਦੇ ਸੀ। ਮੈਨੂੰ ਪਤਾ ਲੱਗਾ ਪੱਤਰਕਾਰ ਦੱਸ ਦਿੰਦੇ ਨੇ, ਮੇਰੇ ਵੀ ਸੂਤਰ ਨੇ, ਮੇਰੇ ਸੂਤਰ ਤਾਂ ਬਹੁਤ ਦੂਰ ਦੂਰ ਤੱਕ ਨੇ। ਮੇਰੇ ਸੂਤਰ ਇਹ ਵੀ ਦੱਸਦੇ ਆ, ਤੁਸੀਂ ਹੈਰਾਨ ਹੋਵੋਗੇ ਕਿੰਨੇ ਕੈਮਰੇ ਲਾਏ ਹੋਣੇ ਮੈਨੂੰ ਵੇਖਣ ਵਾਸਤੇ।
ਤੁਹਾਡੇ ਬਿਨਾਂ ਜੀ ਨਹੀਂ ਲੱਗਦਾ ਮਜੀਠੀਆ ਸਾਹਿਬ।
ਨਹੀਂ, ਕੈਮਰੇ ਦੱਸੋ ਕਿੰਨੇ ਲਾਏ ਹੋਣੇ ਆ, ਕਿੰਨੇ ਕੁ ਲਾਏ ਹੋਣੇ? ਬੱਤੀ ਕੈਮਰੇ ਕੱਲਾ ਜੱਟ ਨੂੰ ਵੇਖਣ ਵਾਸਤੇ। ਮੈਂ ਆਪਦੀ ਘਰ ਦੀ ਨੂੰ ਕਿਹਾ, ਮੈਂ ਇੰਨੇ ਤਾਂ ਤੂੰ ਨਹੀਂ ਘਰ 'ਚ ਲਵਾਏ ਮੈਨੂੰ ਵੇਖਣ। ਤੁਸੀਂ ਕਮਾਲ ਹੋ ਗਈ। ਤੁਸੀਂ ਇਹ ਵੇਖੋ, ਔਰ ਉਸ ਕੈਮਰੇ 'ਚ ਗੈਰ ਕਾਨੂੰਨੀ ਕੰਮ ਕਰਦੇ ਸੀ। ਮੈਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਜਾਊਂਗਾ। ਪ੍ਰਾਈਵੇਟ ਵਿਊਇੰਗ, ਅਨਆਥੋਰਾਈਜ਼ਡ ਲੋਕ, ਅਸੀਂ ਜੁਡੀਸ਼ੀਅਲ ਕਸਟਡੀ 'ਚ ਸਹੀ। ਤੁਸੀਂ ਵੇਖੋ, ਮੈਨੂੰ ਮੈਂਟਲੀ ਇਹ ਸਮਝਦੇ ਸੀ ਕਿ ਮਜੀਠੀਏ ਨੂੰ ਹੁਣ ਤੋੜ ਲਾਂਗੇ। ਤੋੜਨ ਦਾ ਤਰੀਕਾ ਕੀ? ਦੋ ਮੁਲਾਕਾਤਾਂ ਪਰਿਵਾਰ ਦੀ ਹਫਤੇ ਦੀ ਅਲਾਊਡ ਹੈ, ਮੈਨੂੰ ਨਹੀਂ ਮਿਲਣ ਦਿੰਦੇ ਸੀ। ਤੁਹਾਡੇ ਸਾਹਮਣੇ ਜੇਲ੍ਹ ਤੋਂ ਬਾਹਰ ਮੋੜਦੇ ਸੀ ਮੇਰੇ ਰਿਸ਼ਤੇਦਾਰਾਂ ਨੂੰ। ਵਕੀਲਾਂ ਦੀ ਮੁਲਾਕਾਤ ਅਲਾਊਡ ਹੈ, ਮੇਰੇ ਤੇ ਕੇਸ ਕਰ ਦੇਣਾ ਮਗਰ ਵਕੀਲ ਨੂੰ ਨਹੀਂ ਮਿਲਣ ਦੇਣਾ। ਮਤਲਬ ਇਹ ਜੇ ਗੈਰ ਕਾਨੂੰਨੀ ਕੰਮ ਕੀਤੇ, ਜਦ ਕਿ ਅਸੀਂ ਸੀਗੇ ਜੁਡੀਸ਼ੀਅਲ ਕਸਟਡੀ 'ਚ। ਮੇਰੇ ਮਨੁੱਖੀ ਅਧਿਕਾਰਾਂ ਦਾ ਕਾਨ ਹੈ, ਮੈਂ ਨਹੀਂ ਕਹਿ ਰਿਹਾ, ਇੱਕ ਜੱਜ ਸਾਹਿਬ ਜਿਹੜੇ ਇਨਸਪੈਕਸ਼ਨ ਤੇ ਆਏ ਉਹ ਕਰਕੇ ਗਏ। ਮੈਂ ਤਦੇ ਤੁਹਾਨੂੰ ਕਹਿਣਾ, ਇਹ ਗੁਰੂ ਸਾਹਿਬ ਦੀ ਤੇ ਤੁਹਾਡੀ ਅਰਦਾਸਾਂ ਬੇਨਤੀਆਂ ਦੀ ਬਹੁਤ ਵੱਡੀ ਕਿਰਪਾ ਹੋਈ ਆ ਜਿਹੜਾ ਮੈਂ ਜਿਉਂਦਾ ਬਾਹਰ ਆ ਗਿਆ। ਔਰ Bhagwant Mann ਦਾ ਜੇ ਵੱਸ ਚੱਲੇ, ਜਿਵੇਂ ਸਿੱਧੂ ਮੂਸੇਵਾਲਾ ਮਰਵਾਇਆ ਸੀ ਨਾ, ਮੈਨੂੰ ਵੀ ਮਰਵਾ ਸਕਦਾ। ਇਹ ਮੇਰੀ ਹਰ ਤਰੀਕੇ ਨਾਲ ਸਿਕਿਉਰਿਟੀ ਕੰਪਰੋਮਾਈਜ਼ ਕਰਕੇ, ਕਿਉਂਕਿ ਉਹ ਤਾਂ ਚੁੱਪ ਕਰਾ ਨਹੀਂ ਸਕੇ। ਕੇਸ ਦੇ ਲਈ ਇਹਨੂੰ ਸੀਗਾ ਪੰਜਾਬੀ, ਇਹਨੂੰ ਇਹਨੂੰ ਪਤਾ ਕਿ ਕਿੱਥੇ ਪੰਜਾਬੀ ਕੇਸਾਂ ਤੋਂ ਡਰਦੇ। ਸਾਨੂੰ ਤਾਂ ਜਿੰਨਾ ਚਾੜੋਗੇ ਰਗੜਾ ਓਨਾ ਹੀ ਕੰਮ ਵਧਣਾ ਫਿਰ।